ਇਹ ਕਹਾਣੀ ਰੀਤ ਦੀ ਹੈ। ਉਸ ਨੇ ਸਾਨੂੰ ਆਪਣੀ ਜ਼ਬਾਨੀ ਸੁਣਾਈ। ਤੁਸੀਂ ਵੀ ਰੀਤ ਦੀ ਜ਼ਬਾਨੀ ਸੁਣੋ। ਮੇਰਾ ਨਾਂ ਰੀਤ ਆ ਤੇ ਅਸੀਂ ਦੋਵੇਂ ਮਾਵਾਂ ਧੀਆਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀਆਂ ਸੀ। ਅਸੀਂ ਘਰੋਂ ਬਹੁਤ ਗਰੀਬ ਸੀ। ਮੈਂ ਪੜ੍ਹਦੀ ਪੜ੍ਹਦੀ ਨੇ ਮਾੜੀ ਮੋਟੀ ਸਿਲਾਈ ਸਿੱਖ ਲਈ ਸੀ ਤੇ ਫਿਰ ਜਦੋਂ ਮੈਂ ਪੜ੍ਹ ਕੇ ਹਟੀ ਤਾਂ ਮੈਂ ਆਪਣੀ ਮਾਂ ਨੂੰ ਕਿਹਾ ਕਿ ਇਸ ਤਰ੍ਹਾਂ ਤਾਂ ਬਹੁਤ ਔਖਾ, ਘਰ ਵਿੱਚ ਬਹੁਤ ਗਰੀਬੀ ਆ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ, ਕਿਤੇ ਪ੍ਰਾਈਵੇਟ ਕੰਪਨੀ ਵਿੱਚ ਮੈਂ ਕੰਮ ਕਰ ਲੈਂਦੀ ਹਾਂ। ਤਾਂ ਮੇਰੀ ਮਾਂ ਨੇ ਕਿਹਾ, ਨਹੀਂ, ਅੱਜ ਕੱਲ੍ਹ ਦੀ ਦੁਨੀਆ ਬਹੁਤ ਹੀ ਜ਼ਿਆਦਾ ਖਰਾਬ ਆ। ਤਾਂ ਮੈਂ ਉਸ ਨੂੰ ਕਿਹਾ, ਫਿਰ ਮੈਂ ਹੁਣ ਕੀ ਕਰਾਂ? ਤਾਂ ਮੇਰੀ ਮਾਂ ਕਹਿੰਦੀ, ਇਸ ਤਰ੍ਹਾਂ ਕਰਦੇ ਹਾਂ, ਸਾਡੀ ਇੱਕ ਦੁਕਾਨ ਬਾਹਰ ਵਿਹਲੀ ਪਈ ਆ, ਉੱਥੇ ਮੈਂ ਤੈਨੂੰ ਇੱਕ ਛੋਟਾ ਜਿਹਾ ਬੁਟੀਕ ਖੋਲ੍ਹ ਕੇ ਦਿੰਦੀ ਹਾਂ। ਮੈਂ ਮਾਂ ਨੂੰ ਕਿਹਾ, ਮਾਂ, ਇੰਨੇ ਪੈਸੇ ਕਿੱਥੋਂ ਆਉਣਗੇ? ਤਾਂ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਮੈਂ ਉਹਦੇ ਵਾਸਤੇ ਲੋਨ ਲੈ ਲੈਣਾ। ਤਾਂ ਮੈਂ ਉਹਨਾਂ ਨੂੰ ਕਿਹਾ, ਠੀਕ ਹੈ, ਫਿਰ ਜਲਦੀ ਕਰੋ ਜੋ ਵੀ ਕਰਨਾ। ਮੇਰੀ ਮਾਂ ਵੀ ਹਾਂ ਕਰ ਗਈ ਸੀ। ਸਾਡੇ ਪਿੰਡ ਦੇ ਵਿੱਚ ਇੱਕ ਬੈਂਕ ਸੀ ਅਤੇ ਬੈਂਕ 'ਚੋਂ ਫੋਨ ਕੀਤਾ ਗਿਆ। ਅਸੀਂ ਉਸ ਨੂੰ ਸਾਰਾ ਕੁਝ ਦੱਸਿਆ ਕਿ ਅਸੀਂ ਇੰਨਾ ਲੋਨ ਲੈਣਾ, ਮਿਲ ਜਾਵੇਗਾ ਕਿ ਨਹੀਂ? ਤਾਂ ਉਹ ਕਹਿਣ ਲੱਗਾ, ਹਾਂ ਹਾਂ, ਮਿਲ ਜਾਊਗਾ, ਮੈਨੂੰ ਆਪਣੇ ਡਾਕੂਮੈਂਟ ਲਿਆ ਕੇ ਦੇਵੋ, ਮੈਂ ਤੁਹਾਨੂੰ ਕੱਲ੍ਹ ਹੀ ਲੋਨ ਦੇ ਦੇਵਾਂਗਾ। ਇੱਕ ਦਿਨ ਮੈਂ ਮਾਂ ਨੂੰ ਕਿਹਾ ਕਿ ਮਾਂ, ਮੈਂ ਗੁਆਂਢੀਆਂ ਦੇ ਚੱਲੀ ਹਾਂ। ਮੈਂ ਜਾ ਕੇ ਆ ਗਈ ਸੀ, ਪਰ ਜਦੋਂ ਦੇਖਿਆ ਕਿ ਮੈਨੂੰ ਅੰਦਰੋਂ ਆਪਣੇ ਘਰ ਵਿੱਚੋਂ ਕੁਝ ਅਜੀਬ ਜਿਹੀਆਂ ਆਵਾਜ਼ਾਂ ਆ ਰਹੀਆਂ ਸੀ। ਮੇਰੀ ਮਾਂ ਪਤਾ ਨਹੀਂ ਕਿੱਥੇ ਸੀ, ਆਖਰ ਸਾਡੇ ਘਰ ਵਿੱਚ ਕੀ ਹੋ ਰਿਹਾ ਸੀ। ਅਜੇ ਮੇਰੀ ਮਾਂ ਮੈਨੂੰ ਲੱਭ ਨਹੀਂ ਰਹੀ ਸੀ। ਮੈਂ ਕਮਰੇ ਵੱਲ ਨੂੰ ਗਈ, ਦੇਖਿਆ ਤਾਂ ਦੇਖ ਕੇ ਹੈਰਾਨ ਹੀ ਰਹਿ ਗਈ। ਉਹ ਲੋਨ ਵਾਲਾ ਮੁੰਡਾ ਜੋ ਬੈਂਕ ਵਿੱਚ ਲੱਗਾ ਸੀ, ਮੇਰੀ ਮਾਂ ਦੇ ਨਾਲ ਲੱਗਾ ਹੋਇਆ ਸੀ, ਜੋ ਮੈਂ ਦੱਸ ਨਹੀਂ ਸਕਦੀ। ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਮੈਂ ਮਾਂ ਨੂੰ ਕੀ ਕਹਿੰਦੀ ਕਿ ਇਹ ਕੀ ਕਰ ਰਹੀ ਹੈ, ਇਹ ਵੀ ਉਸ ਮੁੰਡੇ ਨਾਲ। ਉਹ ਮਾਂ ਨੂੰ ਕਹਿ ਰਿਹਾ ਸੀ, ਤੂੰ ਫਿਕਰ ਨਾ ਕਰ, ਤੈਨੂੰ ਮੈਂ ਥੋੜ੍ਹੇ ਬਹੁਤੇ ਪੈਸੇ ਬਾਅਦ ਵਿੱਚ ਵੀ ਦੇ ਦੂੰਗਾ, ਤੂੰ ਬਸ ਇਸੇ ਤਰ੍ਹਾਂ ਮਿਲਦੀ ਰਹਿ, ਇਸੇ ਤਰ੍ਹਾਂ ਮੈਂ ਆ ਜਾਇਆ ਕਰੂੰਗਾ ਤੁਹਾਡੇ ਘਰ। ਤਾਂ ਮੇਰੀ ਮਾਂ ਕਹਿਣ ਲੱਗੀ, ਹਾਂ ਹਾਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜਾਈਂ। ਉਹ ਕਹਿਣ ਲੱਗਾ, ਤੁਹਾਡੀ ਕੁੜੀ। ਮੇਰੀ ਮਾਂ ਕਹਿੰਦੀ, ਕੋਈ ਗੱਲ ਨਹੀਂ, ਮੈਂ ਉਸ ਨੂੰ ਦੁਕਾਨ ਪਾ ਕੇ ਦੇ ਰਹੀ ਹਾਂ, ਉਹ ਦੁਕਾਨ 'ਤੇ ਬੈਠੂਗੀ ਅਤੇ ਤੂੰ ਮੇਰੇ ਕੋਲ ਆ ਜਾਇਆ ਕਰੀਂ। ਅਤੇ ਉਸ ਨੂੰ ਮਾਂ ਨੇ ਕਿਹਾ, ਤੂੰ ਛੇਤੀ ਕਰ, ਹੁਣ ਮੇਰੀ ਕੁੜੀ ਆਉਣ ਵਾਲੀ ਆ। ਅਤੇ ਕਹਿਣ ਲੱਗਾ, ਬਸ 5 ਮਿੰਟ। ਮੈਂ ਉਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਦੇਖਿਆ, ਉਹ ਕੀ ਕਰ ਰਹੇ ਸੀ। ਮੈਂ ਹੈਰਾਨ ਰਹਿ ਗਈ ਸੀ ਕਿ ਮੇਰੀ ਮਾਂ ਇਸ ਤਰ੍ਹਾਂ ਇੱਕ ਪੈਸੇ ਲਈ ਇਹ ਸਭ ਕੁਛ ਕਰ ਰਹੀ ਸੀ। ਮੈਂ ਛੇਤੀ ਛੇਤੀ ਦਬੇ ਪੈਰਾਂ ਦੇ ਨਾਲ ਆਪਣੇ ਕਮਰੇ ਵਿੱਚ ਚਲੀ ਗਈ ਸੀ ਅਤੇ ਉੱਥੇ ਜਾ ਕੇ ਬੈਠ ਗਈ। ਥੋੜ੍ਹੇ ਚਿਰ ਬਾਅਦ ਉਹ ਦੋਨੋਂ ਜਣੇ ਕਮਰੇ 'ਚੋਂ ਬਾਹਰ ਆਏ। ਮੈਂ ਆਪਣੇ ਕਮਰੇ ਵਿੱਚੋਂ ਜਦੋਂ ਬਾਹਰ ਆਈ ਤਾਂ ਮੇਰੀ ਮਾਂ ਮੈਨੂੰ ਵੇਖਦੀ ਰਹਿ ਗਈ ਸੀ। ਕਹਿਣ ਲੱਗੀ, ਤੂੰ ਕਿਹੜੇ ਵੇਲੇ ਆਈ? ਤਾਂ ਮੈਂ ਕਿਹਾ ਕਿ ਮਾਂ, ਮੈਨੂੰ ਆਈ ਨੂੰ 15-20 ਮਿੰਟ ਹੋ ਗਏ। ਇੰਨੀ ਗੱਲ ਸੁਣ ਕੇ ਚੁੱਪ ਕਰ ਗਈ ਸੀ। ਮੇਰੀ ਮਾਂ ਨੂੰ ਸ਼ੱਕ ਹੋ ਗਿਆ ਸੀ, ਲੱਗਦਾ ਸੀ ਕਿ ਅੱਜ ਉਸ ਨੂੰ ਪਤਾ ਲੱਗ ਗਿਆ। ਉਹ ਵਾਲਾ ਮੁੰਡਾ ਕਹਿੰਦਾ ਕਿ ਹੁਣ ਮੈਂ ਚੱਲਦਾ, ਕੱਲ੍ਹ ਫੇਰ ਆਊਂਗਾ, ਤੁਹਾਡਾ ਲੋਨ ਕੱਲ੍ਹ ਨੂੰ ਹੋ ਜਾਣਾ ਹੈ ਅਤੇ ਤੁਹਾਨੂੰ ਕੱਲ੍ਹ ਨੂੰ ਹੀ ਪੈਸੇ ਮਿਲ ਜਾਣਗੇ। ਮੇਰੀ ਮਾਂ ਕਹਿਣ ਲੱਗੀ, ਠੀਕ ਆ। ਮੇਰੀਆਂ ਅੱਖਾਂ ਦੇ ਮੂਹਰੇ ਉਹੀ ਸੀਨ ਘੁੰਮ ਰਿਹਾ ਸੀ। ਉਹ ਮੁੰਡਾ ਤਾਂ ਮੇਰੇ ਹੀ ਹਾਣ ਦਾ ਸੀ। ਮੇਰੀ ਮਾਂ ਦੀ ਉਮਰ ਤੋਂ ਘੱਟੋ ਘੱਟ 45 ਸਾਲ ਸੀ ਅਤੇ ਮੁੰਡਾ ਘੱਟੋ ਘੱਟ 20-25 ਸਾਲਾਂ ਦਾ ਸੀ। ਉਸ ਨੂੰ ਤਾਂ ਕੋਈ ਕੁਆਰੀ ਕੁੜੀ ਵੀ ਮਿਲ ਸਕਦੀ ਸੀ, ਪਰ ਉਹ ਮੇਰੀ ਮਾਂ ਨਾਲ।
ਆਖਰ ਇਹ ਸਭ ਕੁਝ ਕਿਉਂ ਕਰ ਰਿਹਾ ਸੀ? ਇਹ ਸੋਚ ਕੇ ਤਾਂ ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ। ਅੱਜ ਕਿੱਲਾ ਜ਼ਮਾਨਾ ਕਿੰਨਾ ਉਲਟ ਹੋ ਗਿਆ। ਕੋਈ ਕੁਝ ਨਹੀਂ ਵੇਖਦਾ, ਬਸ ਆਪਣੇ ਕੰਮ ਦੇ ਲਈ ਮਤਲਬ ਰੱਖਦਾ। ਹਰ ਇੱਕ ਨੂੰ ਬਸ ਇਹੀ ਕੰਮ ਹੈ ਕਿ ਦੂਜੇ ਦਿਨ ਫੇਰ ਮੁੰਡਾ ਆ ਗਿਆ। ਮੈਂ ਘਰ ਦੇ ਵਿੱਚ ਸੀ ਤਾਂ ਮੇਰੀ ਮਾਂ ਸੋਚਦੀ ਪਈ ਸੀ ਕਿ ਹੁਣ ਮੈਂ ਰੀਤ ਨੂੰ ਕਿੱਥੇ ਭੇਜਾਂ ਤਾਂ ਜੋ ਮੁੰਡਾ ਉਸ ਨਾਲ ਕਮਰੇ ਵਿੱਚ ਜਾ ਸਕੇ। ਉਹ ਮੁੰਡਾ ਮੇਰੀ ਮਾਂ ਨੂੰ ਇਸ਼ਾਰੇ ਕਰ ਰਿਹਾ ਸੀ। ਮੇਰੀ ਮਾਂ ਉਸ ਨੂੰ ਸਿਰ ਹਿਲਾ ਰਹੀ ਸੀ ਕਿ ਤੂੰ ਰੁਕ ਜਾ, ਕੁੜੀ ਆ। ਫਿਰ ਮੈਂ ਸੋਚਿਆ ਕਿ ਮੈਂ ਕਿਤੇ ਚਲੀ ਜਾਂਦੀ ਹਾਂ ਤੇ ਥੋੜ੍ਹੇ ਚਿਰ ਬਾਅਦ ਫੇਰ ਆ ਜਾਵਾਂਗੀ ਇਹਨਾਂ ਦੀ ਫਿਲਮ ਵੇਖਣ ਵਾਸਤੇ। ਮੈਂ ਮਾਂ ਨੂੰ ਕਿਹਾ ਕਿ ਮਾਂ, ਮੈਂ ਸਹੇਲੀ ਦੇ ਘਰ ਚੱਲੀ ਹਾਂ, ਮੈਨੂੰ ਕੰਮ ਆ। ਮੇਰੀ ਮਾਂ ਕਹਿਣ ਲੱਗੀ, ਚੱਲ ਠੀਕ ਹੈ, ਤੂੰ ਜਾ ਆ, ਮੈਂ ਇੱਕ ਘੰਟੇ ਬਾਅਦ ਮੁੜ ਕੇ ਆਉਣਾ, ਮੈਂ ਆਪਣੀ ਮਾਂ ਨੂੰ ਕਹਿ ਗਈ ਸੀ। ਮੇਰੀ ਮਾਂ ਨੇ ਕਿਹਾ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜਾਈਂ। ਮੈਂ ਜਾਣ ਦਾ ਨਾਟਕ ਕੀਤਾ। ਉਹ ਦੋਨੋਂ ਜਣੇ ਕਮਰੇ ਵਿੱਚ ਵੜ ਗਏ ਤੇ ਮੈਂ ਫੇਰ ਵਾਪਸ ਆ ਗਈ। ਆ ਕੇ ਮੈਂ ਜੋ ਵੇਖਿਆ, ਬਸ ਮੈਂ ਕੀ ਦੱਸਾਂ। ਉਹ ਮੁੰਡਾ ਵੇਖਣ ਵਿੱਚ ਤਾਂ ਪਤਲਾ ਜਿਹਾ ਸੀ, ਪਰ ਹੈ ਬੜਾ ਤਾਕਤਵਰ ਸੀ। ਉਸ ਨੂੰ ਦੇਖ ਕੇ ਮੇਰੇ ਅੰਦਰ ਅਜੀਬ ਜਿਹੀ ਭਾਵਨਾ ਆ ਰਹੀ ਸੀ। ਥੋੜ੍ਹੇ ਚਿਰ ਬਾਅਦ ਮੈਂ ਬਾਹਰ ਚਲੀ ਗਈ ਤੇ ਆਪਣਾ ਕੰਮ ਕਰਨ ਲੱਗ ਪਈ ਤਾਂ ਕਿ ਉਹਨਾਂ ਨੂੰ ਮੇਰੇ 'ਤੇ ਕੋਈ ਸ਼ੱਕ ਨਾ ਹੋਵੇ। ਥੋੜ੍ਹੇ ਚਿਰ ਬਾਅਦ ਮੈਂ ਅੰਦਰ ਆ ਗਈ ਸੀ ਤੇ ਉਹ ਦੋਨੋਂ ਜਣੇ ਬਾਹਰ ਬੈਠੇ ਸੀ ਤੇ ਗੱਲਾਂ ਕਰ ਰਹੇ ਸੀ ਕਿ ਸਾਡਾ ਲੋਨ ਪਾਸ ਹੋ ਗਿਆ ਸੀ, ਅਸੀਂ ਹੁਣ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਅਸੀਂ ਦੁਕਾਨ ਦਾ ਲੈਂਟਰ ਵੀ ਨਵਾਂ ਪਾਇਆ, ਪਲਸਤਰ ਵੀ ਕਰਾਇਆ। ਇੱਕ ਦੋ ਦਿਨ ਤਾਂ ਦੁਕਾਨ 'ਤੇ ਲੱਗਣੇ ਹੀ ਸੀ। ਮੇਰੀ ਮਾਂ ਕਹਿਣ ਲੱਗੀ, ਰੀਤ, ਮੈਂ ਥੋੜ੍ਹਾ ਜਿਹਾ ਬਾਹਰ ਚੱਲੀ ਹਾਂ ਤੇ ਤੂੰ ਇਸ ਤਰ੍ਹਾਂ ਕਰੀਂ, ਇਹਨਾਂ ਮਿਸਤਰੀਆਂ ਨੂੰ ਚਾਹ ਬਣਾ ਕੇ ਦੇ ਦੇਵੀਂ, ਉਹ ਤਿੰਨ ਜਣੇ ਆ। ਤਾਂ ਮੈਂ ਕਿਹਾ, ਹਾਂ ਠੀਕ ਆ ਮਾਂ, ਮੈਂ ਬਣਾ ਦੇਵਾਂਗੀ। ਇੰਨਾ ਕਹਿ ਕੇ ਮੇਰੀ ਮਾਂ ਚਲੀ ਗਈ ਸੀ, ਸ਼ਾਇਦ ਉਸ ਨੂੰ ਕੋਈ ਕੰਮ ਸੀ। ਮੈਂ ਚਾਹ ਬਣਾਈ ਤੇ ਮਿਸਤਰੀ ਨੂੰ ਦੇਣ ਚਲੀ ਗਈ। ਉਹਨਾਂ ਵਿੱਚੋਂ ਇੱਕ ਮੁੰਡਾ ਪੰਜਾਬੀ ਸੀ ਤੇ ਇੱਕ ਭਈਆ ਸੀ। ਪੰਜਾਬੀ ਮੁੰਡਾ ਬਹੁਤ ਹੀ ਸੋਹਣਾ ਸੀ, ਪਰ ਉਹ ਸਾਡੇ ਪਿੰਡ ਦਾ ਨਹੀਂ ਸੀ, ਮਿਸਤਰੀਆਂ ਦੇ ਨਾਲ ਦਾ ਹੀ ਸੀ। ਮੈਂ ਚਾਹ ਦੇ ਕੇ ਜਦ ਮੁੜੀ ਤਾਂ ਉਹ ਮੈਨੂੰ ਦੇਖ ਰਿਹਾ ਸੀ। ਮੈਂ ਵੀ ਉਸ ਨੂੰ ਥੋੜ੍ਹੀ ਜਿਹੀ ਸਮਾਈਲ ਦਿੱਤੀ ਕਿਉਂਕਿ ਉਹ ਮੁੰਡਾ ਬਹੁਤ ਹੀ ਜ਼ਿਆਦਾ ਸੋਹਣਾ ਸੀ ਤੇ ਮੈਂ ਆਪਣੇ ਕਮਰੇ ਵਿੱਚ ਆ ਕੇ ਉਸ ਬਾਰੇ ਹੀ ਸੋਚ ਰਹੀ ਸੀ। ਫਿਰ ਮੈਂ ਬਾਹਰ ਜਾ ਕੇ ਕੁਰਸੀ 'ਤੇ ਬੈਠ ਗਈ ਤੇ ਸੂਟ 'ਤੇ ਤਰਪਾਈ ਕਰਨ ਲੱਗ ਪਈ ਸੀ। ਉਹ ਤਾਂ ਮੇਰਾ ਇੱਕ ਬਹਾਨਾ ਸੀ ਉਸ ਨੂੰ ਵੇਖਣ ਦਾ। ਉਸ ਮੁੰਡੇ ਨੂੰ ਮੈਂ ਚਾਹੁੰਦੀ ਸੀ। ਉਹ ਮੁੰਡਾ ਜਾਣ ਬੁੱਝ ਕੇ ਮੇਰੇ ਸਾਹਮਣੇ ਹੋ ਹੋ ਕੇ ਕੰਮ ਕਰ ਰਿਹਾ ਸੀ, ਮੈਂ ਉਸ ਨੂੰ ਦੇਖ ਸਕਾਂ। ਮੈਨੂੰ ਯਾਦ ਸੀ, ਮੈਂ ਵੀ ਉਸ ਨੂੰ ਸਮਾਈਲ ਦੇ ਦਿੰਦੀ ਸੀ। ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਮੈਂ ਵੀ ਉਸ ਨੂੰ ਦੇਖ ਰਹੀ ਹਾਂ। ਉਸ ਨੇ ਦੋ ਵਾਰੀ ਮੈਨੂੰ ਅੱਖ ਵਿੱਚ ਸਮਾਈਲ ਵੀ ਦਿੱਤੀ। ਉਹ ਸਮਝ ਗਿਆ ਸੀ ਕਿ ਮੈਂ ਵੀ ਉਸ ਨੂੰ ਪਸੰਦ ਕਰ ਰਹੀ ਹਾਂ। ਥੋੜ੍ਹੇ ਚਿਰ ਬਾਅਦ ਉਹ ਪਾਣੀ ਪੀਣ ਵਾਸਤੇ ਆਇਆ। ਉਹ ਕਹਿਣ ਲੱਗਾ ਕਿ ਸਾਨੂੰ ਇੱਕ ਜੱਗ ਵਿੱਚ ਠੰਡਾ ਪਾਣੀ ਪਾ ਦਿਓ ਜਾਂ ਕੋਈ ਬੋਤਲ ਦੇ ਦਿਓ। ਮੈਂ ਉਸ ਨੂੰ ਕਿਹਾ, ਮੈਂ ਹੁਣੇ ਅੰਦਰੋਂ ਲਿਆ ਕੇ ਦਿੰਦੀ ਹਾਂ। ਉਹ ਵੀ ਮੇਰੇ ਪਿੱਛੇ ਪਿੱਛੇ ਆ ਗਿਆ। ਮੈਨੂੰ ਪਤਾ ਸੀ ਮੈਂ ਜਾਣ ਬੁੱਝ ਕੇ ਅੰਦਰ ਗਈ ਸੀ ਕਿਉਂਕਿ ਪਾਣੀ ਦੀ ਬੋਤਲ ਤਾਂ ਪਹਿਲਾਂ ਹੀ ਬਾਹਰ ਰੱਖੀ ਹੋਈ ਸੀ। ਮੈਂ ਉਸ ਨੂੰ ਅੰਦਰ ਲੈ ਜਾਣਾ ਚਾਹੁੰਦੀ ਸੀ। ਉਹ ਵੀ ਮੇਰੇ ਪਿੱਛੇ ਆ ਗਿਆ ਸੀ। ਜਿੱਦਾਂ ਹੀ ਮੈਂ ਫਰਿੱਜ ਖੋਲ੍ਹੀ, ਉਹ ਮੇਰੇ ਪਿੱਛੇ ਖੜ੍ਹਾ ਸੀ। ਉਸ ਨੇ ਮੈਨੂੰ ਕੁਝ ਨਾ ਪੁੱਛਿਆ ਤੇ ਨਾ ਮੈਨੂੰ ਬੁਲਾਇਆ ਤੇ ਪਿੱਛੋਂ ਹੀ ਫੜ ਲਿਆ। ਮੈਂ ਉਸ ਨੂੰ ਕਿਹਾ, ਇਹ ਤੁਸੀਂ ਕੀ ਕਰ ਰਹੇ ਹੋ, ਛੱਡੋ। ਉਹ ਮੈਨੂੰ ਛੱਡ ਨਹੀਂ ਰਿਹਾ ਸੀ। ਉਹ ਆਪਣਾ ਮੂੰਹ ਮੇਰੇ ਮੂੰਹ ਨਾਲ ਲਾ ਰਿਹਾ ਸੀ। ਮੇਰੇ ਵੀ ਦਿਲ ਵਿੱਚ ਕੁਝ ਅਜੀਬ ਜਿਹਾ ਹੋ ਰਿਹਾ ਸੀ ਕਿਉਂਕਿ ਮੈਂ ਤਾਂ ਜਾਣ ਬੁੱਝ ਕੇ ਨਾਟਕ ਕਰ ਰਹੀ ਸੀ।
ਅਤੇ ਉਸ ਤੋਂ ਬਾਅਦ ਮੈਂ ਉਸ ਵੱਲ ਨੂੰ ਮੂੰਹ ਕਰ ਲਿੱਤਾ। ਉਸ ਨੇ ਮੈਨੂੰ ਆਪਣੇ ਨਾਲ ਲਾ ਲਿਆ ਸੀ। ਅਸੀਂ ਇਸ ਤਰ੍ਹਾਂ ਇੱਕ ਦੂਜੇ ਨਾਲ ਲੱਗੇ ਰਹੇ ਤੇ ਮੈਨੂੰ ਵੀ ਕਾਫੀ ਵਧੀਆ ਲੱਗ ਰਿਹਾ ਸੀ। ਫਿਰ ਮੈਂ ਉਸ ਨੂੰ ਕਿਹਾ ਕਿ ਤੁਸੀਂ ਜਾਓ, ਮੇਰੀ ਮਾਂ ਆਉਣ ਵਾਲੀ ਹੈ। ਤੇ ਕਹਿਣ ਲੱਗਾ, ਜਦੋਂ ਮਾਂ ਘਰ ਨਾ ਹੋਈ ਤਾਂ ਮੈਨੂੰ ਜ਼ਰੂਰ ਦੱਸੀਂ, ਮੇਰਾ ਨੰਬਰ ਨੋਟ ਕਰ ਲੈ। ਮੈਂ ਉਸ ਦਾ ਨੰਬਰ ਲਿਖ ਲਿਆ ਸੀ। ਉਹ ਕਹਿਣ ਲੱਗਾ ਸੀ, ਅੱਜ ਇੱਕ ਦਿਨ ਹੋਰ ਇੱਥੇ ਆ ਅਸੀਂ, ਹੋ ਸਕੇ ਤਾਂ ਤੂੰ ਕੱਲ੍ਹ ਨੂੰ ਮਾਂ ਨੂੰ ਕਿਤੇ ਭੇਜ ਦੇਈਂ, ਮੈਂ ਟਾਈਮ ਕੱਢ ਕੇ ਤੇਰੇ ਕੋਲ ਆਵਾਂਗਾ। ਮੈਂ ਉਸ ਨੂੰ ਕਿਹਾ, ਠੀਕ ਹੈ। ਮੈਂ ਵੇਖ ਕੇ ਖੁਸ਼ ਹੋ ਗਈ ਸੀ ਕਿਉਂਕਿ ਮੇਰੇ ਅੰਦਰ ਤਾਂ ਪਹਿਲਾਂ ਹੀ ਭਾਂਬੜ ਮੱਚੇ ਸੀ। ਹੁਣ ਮੈਂ ਉਸ ਨੂੰ ਰੋਜ਼ ਬਹਿ ਕੇ ਵੇਖਦੀ ਸੀ, ਬਾਹਰ ਬੈਠ ਕੇ ਤਰਪਾਈ ਕਰਦੀ। ਫਿਰ ਦੂਜੇ ਦਿਨ ਉਹ ਲੋਨ ਵਾਲਾ ਮੁੰਡਾ ਸਾਡੇ ਘਰ ਆਇਆ। ਉਹ ਫੇਰ ਬਹਾਨਾ ਲੱਭਦਾ ਸੀ ਕੋਈ ਨਾ ਕੋਈ ਕਿ ਮੈਂ ਕਿਤੇ ਚਲੀ ਜਾਵਾਂ। ਉਹ ਮੇਰੀ ਮਾਂ ਨੂੰ ਅੰਦਰ ਲੈ ਗਿਆ ਤੇ ਮੈਂ ਉਸ ਨੂੰ ਕਿਹਾ ਕਿ ਮਾਂ, ਮੈਂ ਬਾਹਰ ਬਹਿ ਕੇ ਤਰਪਾਈ ਕਰਦੀ ਹਾਂ, ਜੇ ਕੋਈ ਚੀਜ਼ ਦੀ ਲੋੜ ਹੋਈ ਤਾਂ ਦੱਸ ਦਿਓ। ਉਹ ਕਹਿਣ ਲੱਗੀ, ਚੱਲ ਠੀਕ ਆ। ਮੈਂ ਬਾਹਰ ਬੈਠੀ ਹਾਂ ਤੇ ਅੰਦਰ ਚਲੀ ਗਈ ਸੀ। ਫਿਰ ਮੈਂ ਉਸ ਮੁੰਡੇ ਨੂੰ ਇਸ਼ਾਰਾ ਕਰਕੇ, ਜੋ ਮਿਸਤਰੀ ਸੀ, ਉਸ ਨੂੰ ਬੁਲਾਇਆ। ਮੈਂ ਉਸ ਨੂੰ ਇਸ਼ਾਰਾ ਕੀਤਾ ਕਿ ਉਹ ਮੇਰੇ ਪਿੱਛੇ ਆ ਗਿਆ। ਉਹ ਕਮਰੇ ਵਿੱਚ ਆ ਗਿਆ ਸੀ ਤੇ ਮੈਂ ਕਿਹਾ ਕਿ ਹੁਣ ਮੈਨੂੰ ਕਿਸ ਨੇ ਪੁੱਛਣਾ ਸੀ? ਉਸ ਨੇ ਕਿਹਾ, ਤੇਰੀ ਮਾਂ। ਮੈਂ ਉਸ ਨੂੰ ਕਿਹਾ, ਹੁਣ ਉਹ ਥੋੜ੍ਹੀ ਬਿਜ਼ੀ ਹੈ, ਤੂੰ ਉਸ ਨੂੰ ਛੱਡ। ਉਸੇ ਵਕਤ ਉਸ ਨੇ ਮੈਨੂੰ 10 ਮਿੰਟਾਂ ਵਿੱਚ ਰਗੜ ਦਿੱਤਾ। ਥੋੜ੍ਹੇ ਚਿਰ ਬਾਅਦ ਮੈਂ ਕਮਰੇ 'ਚੋਂ ਆਈ। ਮੇਰੀ ਮਾਂ ਵਿਹੜੇ ਵਿੱਚ ਬੈਠੀ ਸੀ ਤੇ ਉਸ ਮੁੰਡੇ ਦੇ ਨਾਲ। ਜਦੋਂ ਮੈਂ ਬਾਹਰ ਆਈ ਤਾਂ ਮੇਰੀ ਮਾਂ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਸੀ। ਪੁੱਛਣ ਲੱਗੀ, ਅੰਦਰ ਕੀ ਕਰਦਾ ਸੀ? ਤਾਂ ਮੈਂ ਉਸ ਨੂੰ ਕਿਹਾ, ਪਲਸਤਰ ਵਿਖਾਉਣਾ ਸੀ ਜੋ ਠੀਕ ਕਰਵਾਉਣਾ ਸੀ। ਪਰ ਮੇਰੀ ਮਾਂ ਕਹਿੰਦੀ, ਪਲਸਤਰ ਤਾਂ ਸਾਰਿਆਂ 'ਤੇ ਹੋਇਆ, ਸਾਰੀਆਂ ਕੰਧਾਂ ਸਹੀ ਪਈਆਂ ਨੇ। ਮੈਂ ਮਾਂ ਨੂੰ ਕਿਹਾ ਕਿ ਤੁਸੀਂ ਚੁੱਪ ਕਰ ਜਾਓ, ਤੁਹਾਨੂੰ ਨਹੀਂ ਪਤਾ। ਥੋੜ੍ਹੇ ਚਿਰ ਬਾਅਦ ਉਹ ਮੁੰਡਾ ਚਲਾ ਗਿਆ ਸੀ ਤੇ ਮੇਰੀ ਮਾਂ ਉਸੇ ਵਕਤ ਕਮਰੇ 'ਚ ਗਈ। ਮੈਨੂੰ ਕਹਿਣ ਲੱਗੀ, ਆਹ ਬੈੱਡ ਦੀ ਚਾਦਰ ਕਾਹਤੋਂ ਖਿੱਲਰੀ ਪਈ ਆ? ਮੈਂ ਮਾਂ ਨੂੰ ਕਿਹਾ ਕਿ ਤੁਸੀਂ ਇਸ ਤੋਂ ਕੀ ਲੈਣਾ? ਮੈਨੂੰ ਪੁੱਛਣ ਲੱਗੀ, ਸੱਚ-ਸੱਚ ਦੱਸ। ਮੈਂ ਉਸ ਨੂੰ ਕਿਹਾ ਕਿ ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਉਸ ਬੈਂਕ ਵਾਲੇ ਮੁੰਡੇ ਨੂੰ ਅੰਦਰ ਕਿਉਂ ਲੈ ਜਾਂਦੇ ਹੋ, ਤਾਂ ਕਹਿਣ ਲੱਗੀ, ਮੈਂ ਕੀ ਕਰਦੀ ਸੀ, ਤੇਰਾ ਦਿਮਾਗ ਖਰਾਬ ਆ। ਮੈਂ ਮਾਂ ਨੂੰ ਕਿਹਾ, ਮੈਂ ਨਿਆਣੀ ਨਹੀਂ ਹੈਗੀ, ਮੈਨੂੰ ਵੀ ਸਭ ਪਤਾ। ਮੈਂ ਤੁਹਾਨੂੰ ਤਿੰਨ ਚਾਰ ਵਾਰੀ ਵੇਖਿਆ, ਜਿੰਨੀ ਵਾਰੀ ਉਹ ਘਰ ਆਇਆ। ਮੇਰੀ ਮਾਂ ਨੂੰ ਸ਼ਰਮ ਨਹੀਂ ਆਈ। ਤੂੰ 45 ਸਾਲਾਂ ਦੀ ਤੇ ਉਹ 25 ਸਾਲਾਂ ਦਾ ਮੁੰਡਾ, ਫਿਰ ਮੈਂ ਕਿਉਂ ਸ਼ਰਮ ਕਰਾਂ? ਮੈਂ ਵੀ ਉਸ ਨੂੰ ਇੱਥੇ ਕਮਰੇ ਵਿੱਚ ਆਪ ਬੁਲਾ ਲਿਆ ਤੇ ਉਸ ਦੇ ਨਾਲ ਆਪਣਾ ਸਮਾਂ ਬਿਤਾਇਆ। ਮੇਰੀ ਮਾਂ ਨੇ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਉਹਨਾਂ ਨੂੰ ਕਿਹਾ, ਜਦੋਂ ਤੁਹਾਨੂੰ ਨਹੀਂ ਆਉਂਦੀ ਤਾਂ ਮੈਨੂੰ ਕਿੱਥੋਂ ਆਊਗੀ? ਮੇਰੀ ਵੀ ਤਾਂ ਕੋਈ ਅਰਮਾਨ ਨੇ। ਮੇਰੀ ਮਾਂ ਚੁੱਪ ਹੋ ਗਈ ਸੀ ਤੇ ਕਹਿਣ ਲੱਗੀ, ਜੋ ਮਰਜ਼ੀ ਕਰ। ਹੁਣ ਉਹ ਬੈਂਕ ਵਾਲਾ ਮੁੰਡਾ ਰੋਜ਼ ਆਉਂਦਾ ਤੇ ਮੈਂ ਵੀ ਉਸ ਨੂੰ ਫੋਨ ਕਰਕੇ ਬੁਲਾ ਲੈਂਦੀ। ਉਹ ਮੇਰੇ ਕਮਰੇ ਵਿੱਚ ਆ ਜਾਂਦਾ। ਮੇਰੀ ਮਾਂ ਨੂੰ ਸਭ ਪਤਾ ਸੀ ਕਿ ਮੇਰੀ ਧੀ ਕੀ ਕਰਦੀ ਹੈ ਤੇ ਮੈਨੂੰ ਵੀ ਪਤਾ ਸੀ ਕਿ ਮਾਂ ਕੀ ਕਰਦੀ ਆ। ਅਸੀਂ ਇੱਕ ਦੂਜੇ ਨੂੰ ਕੁਝ ਨਹੀਂ ਕਿਹਾ। ਉਹ ਮੁੰਡਾ ਹੁਣ ਮੇਰੀ ਮਾਂ ਦੇ ਹੁੰਦੇ ਹੋਏ ਵੀ ਮੇਰੇ ਘਰ ਆ ਜਾਂਦਾ ਸੀ। ਮੈਂ ਉਸ ਨੂੰ ਲੈ ਕੇ ਆਪਣੇ ਕਮਰੇ ਵਿੱਚ ਵੜ ਜਾਂਦੀ ਸੀ। ਮੇਰੀ ਮਾਂ ਮੈਨੂੰ ਖਰੀਆਂ ਖੋਟੀਆਂ ਸੁਣਾਉਂਦੀ। ਮੈਂ ਮਾਂ ਨੂੰ ਕਿਹਾ, ਦੇਖ, ਜਦੋਂ ਤੂੰ ਜਾਂਦੀ ਸੀ ਉਦੋਂ ਨਹੀਂ ਤੈਨੂੰ ਪਤਾ ਸੀ ਕਿ ਮੈਂ ਕੀ ਕਰਦੀ ਪਈ ਹਾਂ। ਜੋ ਮਾਂ-ਬਾਪ ਕਰਦੇ ਨੇ ਉਹੀ ਬੱਚੇ ਕਰਦੇ ਨੇ।
ਹੁਣ ਮੈਂ ਵੀ ਉਹੀ ਕੰਮ ਕਰਦੀ ਪਈ ਹਾਂ। ਫਿਰ ਇਸੇ ਤਰ੍ਹਾਂ ਹੌਲੀ ਹੌਲੀ ਮੈਨੂੰ ਉਸ ਮੁੰਡੇ ਨਾਲ ਪਿਆਰ ਹੋ ਗਿਆ ਤੇ ਉਸਨੇ ਮੈਨੂੰ ਵਿਆਹ ਬਾਰੇ ਪੁੱਛਿਆ ਤਾਂ ਮੈਂ ਉਸ ਨੂੰ ਕਿਹਾ ਕਿ ਹਾਂ, ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ। ਹੌਲੀ ਹੌਲੀ ਦੁਕਾਨ ਸਹੀ ਕਰਵਾ ਲਈ ਸੀ। ਹੁਣ ਮੈਂ ਦੁਕਾਨ ਦੇ ਉੱਤੇ ਕੱਪੜੇ ਸਿਲਾਈ ਕਰਦੀ ਸੀ, ਖਰਚਾ ਪਾਣੀ ਵਧੀਆ ਕੱਢ ਲੈਂਦੀ ਸੀ। ਇੱਕ ਦਿਨ ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੈਂ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਕਿਉਂਕਿ ਉਸ ਦੇ ਘਰ ਦੇ ਉਸ ਲਈ ਰਿਸ਼ਤਾ ਵੇਖ ਰਹੇ ਨੇ ਅਤੇ ਉਸ ਨੇ ਵੀ ਉਹ ਸਭ ਕੁਝ ਆਪਣੇ ਮਾਂ-ਬਾਪ ਨੂੰ ਦੱਸ ਦਿੱਤਾ ਹੈ। ਹੁਣ ਤੂੰ ਦੱਸ, ਮੇਰਾ ਵਿਆਹ ਉੱਥੇ ਕਰਨਾ ਕਿ ਨਹੀਂ? ਮੇਰੀ ਮਾਂ ਨੇ ਕਿਹਾ, ਚੱਲ ਠੀਕ ਆ, ਕਰ ਦਿੰਦੀ ਹਾਂ। ਮੈਂ ਕਿਹਾ, ਆਹੋ, ਉਸ ਦਾ ਆਪਣਾ ਮਤਲਬ ਜੋ ਕੱਢਣਾ, ਮੇਰਾ ਵਿਆਹ ਹੋਏ ਤੇ ਉਹ ਆਪਣੀਆਂ ਮਨਮਰਜ਼ੀਆਂ ਕਰੇ। ਮੈਂ ਮਾਂ ਨੂੰ ਕਿਹਾ ਕਿ ਮਾਂ, ਜੋ ਤੂੰ ਕੰਮ ਕਰਦੀ ਆ, ਇਸ ਨਾਲ ਬਹੁਤ ਬਦਨਾਮੀ ਹੋ ਜਾਣੀ ਆ, ਅਜੇ ਵੀ ਤੂੰ ਸੁਧਰ ਜਾ। ਤਾਂ ਉਹ ਕੁਝ ਨਾ ਬੋਲੀ ਤੇ ਮੇਰਾ ਉਸ ਮੁੰਡੇ ਨਾਲ ਫਿਰ ਵਿਆਹ ਹੋ ਗਿਆ ਸੀ। ਚੁੰਨੀ ਚੜ੍ਹਾ ਕੇ ਹੀ ਅਸੀਂ ਵਿਆਹ ਕੀਤਾ ਸੀ। ਇੱਕ ਦਿਨ ਮੈਂ ਆਪਣੀ ਮਾਂ ਨੂੰ ਮਿਲਣ ਵਾਸਤੇ ਘਰ ਆਈ ਤਾਂ ਉਹ ਬੈਂਕ ਵਾਲਾ ਮੁੰਡਾ ਅਜੇ ਵੀ ਮੇਰੀ ਮਾਂ ਨੂੰ ਰੋਜ਼ ਮਿਲਦਾ ਸੀ ਤੇ ਮੈਂ ਆਪਣੀ ਮਾਂ ਨੂੰ ਕਿਹਾ, ਇਹ ਸਭ ਕੁਝ ਠੀਕ ਨਹੀਂ ਹੈਗਾ, ਪਿੰਡ ਵਿੱਚ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਤੈਨੂੰ ਪਿੰਡੋਂ ਬਾਹਰ ਕੱਢ ਦੇਣਾ। ਮੇਰੀ ਮਾਂ ਕਹਿਣ ਲੱਗੀ ਕਿ ਮੈਂ ਨਹੀਂ ਹੁਣ ਰਹਿ ਸਕਦੀ, ਮੈਂ ਵੀ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਫਿਰ ਮੈਂ ਉਸ ਨੂੰ ਕਿਹਾ ਕਿ ਤੁਸੀਂ ਵਿਆਹ ਕਰਵਾ ਲਓ ਜੇਕਰ ਨਹੀਂ ਰਹਿ ਸਕਦੇ, ਉਹ ਤੇਰੇ ਆਪਣੇ ਜਵਾਕਾਂ ਦੇ ਹਾਣ ਦਾ ਤੇ ਮੇਰੀ ਉਮਰ ਦਾ। ਮੇਰੇ ਘਰ ਵਾਲੇ ਨੂੰ ਵੀ ਪਤਾ ਲੱਗ ਗਿਆ ਸੀ, ਕਹਿਣ ਲੱਗਾ, ਚੱਲ ਰਹਿਣ ਦੇ, ਛੱਡ, ਕੀ ਕਰੀ ਜਾਂਦੇ ਨੇ, ਜੋ ਕਰਦੇ ਆ ਕਰਨ ਦੇ, ਅਸੀਂ ਕਾਹਤੋਂ ਪਰੇਸ਼ਾਨ ਆ, ਅਸੀਂ ਇਹਨਾਂ ਤੋਂ ਕੀ ਲੈਣਾ। ਅਸੀਂ ਫਿਰ ਆਪਣੇ ਘਰ ਆ ਗਏ। ਤੇ ਦੋਸਤੋ, ਮੇਰਾ ਘਰ ਵਾਲਾ ਘਰੋਂ ਇੰਨਾ ਤਕੜਾ ਨਹੀਂ ਸੀ ਕਿ ਉਹ ਮੈਨੂੰ ਘੁਮਾਵੇ ਫਿਰਾਵੇ, ਪਰ ਮੈਂ ਵੀ ਉਸ ਉੱਤੇ ਬਹੁਤਾ ਜ਼ੋਰ ਨਹੀਂ ਪਾਉਂਦੀ ਸੀ, ਕਿਉਂਕਿ ਮੇਰਾ ਘਰ ਵਾਲਾ ਮਿਸਤਰੀ ਦਾ ਕੰਮ ਕਰਦਾ ਸੀ। ਅਤੇ ਮੈਂ ਵੀ ਫਿਰ ਉੱਥੇ ਬੁਟੀਕ ਖੋਲ੍ਹਿਆ, ਸਿਲਾਈ ਦਾ ਕੰਮ ਜਾਣਦੀ ਸੀ ਤੇ ਆਪਣੇ ਘਰ ਵਾਲੇ ਦੇ ਨਾਲ ਥੋੜ੍ਹੀ ਬਹੁਤੀ ਹੈਲਪ ਕਰਵਾਉਣ ਲੱਗ ਪਈ ਸੀ। ਹੌਲੀ ਹੌਲੀ ਕਰਦੇ ਕਰਾਉਂਦੇ ਮੇਰਾ ਬਹੁਤ ਵਧੀਆ ਕੰਮ ਚੱਲ ਪਿਆ ਸੀ। ਲਾਗੇ ਦਾਗੇ ਦੇ ਪਿੰਡ ਮੇਰੇ ਕੋਲੋਂ ਸੂਟ ਸਮਾਉਂਦੇ। ਫਿਰ ਮੈਂ ਅੱਗੇ ਤਿੰਨ ਚਾਰ ਕੁੜੀਆਂ ਵੀ ਰੱਖ ਲਈਆਂ ਸੀ ਜੋ ਸੂਟ ਸੀਣ ਦਾ ਕੰਮ ਸਿੱਖਦੀਆਂ ਸੀ। ਫਿਰ ਸਾਡਾ ਬਹੁਤ ਵਧੀਆ ਕਾਰੋਬਾਰ ਚੱਲ ਪਿਆ ਸੀ। ਮੇਰੇ ਸੱਸ ਸਹੁਰਾ ਮੇਰੇ ਤੋਂ ਬਹੁਤ ਖੁਸ਼ ਸੀ ਕਿ ਚਲੋ ਥੋੜ੍ਹੀ ਬਹੁਤੀ ਗਰੀਬੀ ਤਾਂ ਇਸ ਕੁੜੀ ਨੇ ਚੁੱਕ ਦਿੱਤੀ। ਮੇਰਾ ਘਰ ਵਾਲਾ ਵੀ ਬਹੁਤ ਖੁਸ਼ ਸੀ, ਕਹਿੰਦਾ ਸੀ, ਮੈਂ ਸ਼ੁਕਰ ਕਰਦਾ ਰੱਬ ਨੇ ਜੋ ਤੈਨੂੰ ਮੈਨੂੰ ਮਿਲਾਇਆ, ਅੱਜ ਤੱਕ ਦੀਆਂ ਨਹੀਂ ਤਾਂ ਕੁੜੀਆਂ ਕੰਮ ਕਰਕੇ ਰਾਜ਼ੀ ਨਹੀਂ ਹੈਗੀਆਂ, ਬਸ ਘੁੰਮਣ ਫਿਰਨ ਦਾ ਹੀ ਇਹੀ ਹੁੰਦਾ, ਮੈਂ ਉੱਥੇ ਚਲੀ ਜਾਵਾਂ ਤੇ ਉੱਥੇ ਚਲੀ ਜਾਵਾਂ। ਮੈਂ ਉਸ ਨੂੰ ਕਿਹਾ, ਘੁੰਮਣ ਦਾ ਸ਼ੌਕ ਤਾਂ ਮੈਨੂੰ ਵੀ ਬਹੁਤ ਸੀ, ਪਰ ਮੈਂ ਆਪਣੇ ਘਰ ਦੇ ਹਾਲਾਤਾਂ ਨੂੰ ਵੇਖ ਕੇ ਆਪਣੀ ਸੋਚ ਬਦਲ ਲਈ, ਇਸ ਲਈ ਤੁਹਾਨੂੰ ਕਦੀ ਤੰਗ ਨਹੀਂ ਕੀਤਾ। ਮੈਂ ਸੋਚਿਆ ਕਿ ਮਿਹਨਤ ਕਰਾਂਗੇ, ਪੈਸਾ ਇਕੱਠਾ ਕਰਾਂਗੇ ਤੇ ਫਿਰ ਆਪਣੇ ਸ਼ੌਕ ਪੂਰੇ ਕਰਾਂਗੇ। ਉਸ ਤੋਂ ਬਾਅਦ ਮੈਂ ਕਦੇ ਵੀ ਆਪਣੀ ਮਾਂ ਨੂੰ ਹੀ ਨਹੀਂ ਮਿਲੀ, ਬਸ ਫੋਨ 'ਤੇ ਹੀ ਗੱਲ ਹੋ ਜਾਂਦੀ ਸੀ। ਅਸੀਂ ਦੋਨੋਂ ਜਣੀਆਂ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਹਾਂ। ਪਰ ਇਸ ਕਹਾਣੀ ਰਾਹੀਂ ਮੈਂ ਇੱਕੋ ਹੀ ਸੀਖ ਦੇਣਾ ਚਾਹੁੰਦੀ ਹਾਂ ਕਿ ਹਮੇਸ਼ਾ ਮਾਂ-ਬਾਪ ਨੂੰ ਇਹ ਸੋਚ ਸਮਝ ਕੇ ਕਦਮ ਚੁੱਕਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਵੇਖ ਰਹੇ ਨੇ। ਜੋ ਮਾਂ-ਬਾਪ ਕਰਦੇ ਨੇ, ਬੱਚੇ ਵੀ ਉਹੀ ਕਰਦੇ ਨੇ। ਹਾਂਜੀ ਦੋਸਤੋ, ਇਹ ਸਾਡੀ ਅੱਜ ਦੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।